ਜਦੋਂ ਦਾਣਿਆਂ ਦੀ ਰੁੱਤ ਆਉਂਦੀ ਹੈ ਨਾ, ਕਣਕਾਂ ਕੱਢਦੇ ਆ, ਛੋਲੇ ਅਤੇ ਸਰ੍ਹੋਂ ਕੱਢਦੇ ਆ ਜੀ, ਅਤੇ ਉਦੋਂ ਇੱਕ ਗੱਲ ਚੇਤੇ ਆ ਜਾਂਦੀ ਹੈ, ਪੁਰਾਣੀ ਯਾਦ ਆਉਣ ਲੱਗ ਜਾਂਦੀ ਹੈਗੀ ਹੈ। ਅਤੇ ਜਦੋਂ ਪੁਰਾਣੀ ਯਾਦ ਆਉਂਦੀ ਹੈ ਨਾ, ਤਾਂ ਉਦੋਂ ਆਪਾਂ ਉਹ ਗੱਲਾਂ ਯਾਦ ਕਰਕੇ ਅਤੇ ਆਪਾਂ ਵੀ ਧਰ ਲੈਂਦੇ ਹਾਂ ਜੀ ਕੜਾਹੀ। ਉਹ ਗੱਲ ਕੀ ਹੈ ਵੀ ਉਦੋਂ ਜਦੋਂ ਦਾਣਿਆਂ ਦੀ ਰੁੱਤ ਹੁੰਦੀ ਸੀ ਨਾ, ਅਤੇ ਅੱਗੇ ਸਾਧਨ ਪਿੰਡਾਂ ਦੇ ਵਿੱਚ ਘੱਟ ਹੁੰਦੇ ਸੀਗੇ, ਅਤੇ ਅਸੀਂ ਛੋਟੇ ਛੋਟੇ ਹੁੰਦੇ ਸੀ, ਦੇਖਦੇ ਹੁੰਦੇ ਸੀ ਜੀ, ਅਤੇ ਯੂਪੀ ਦੇ ਵਿੱਚੋਂ ਆਉਂਦੇ ਹੁੰਦੇ ਸੀ, ਮਤਲਬ ਕਣਕ ਦਾਣੇ ਛੋਲੇ ਕੱਢਣ ਵਾਲੇ, ਅਤੇ ਉਹਨਾਂ ਕੋਲੇ ਹੁੰਦੇ ਸੀ ਨਿੱਕੇ ਨਿੱਕੇ ਮੈਸੀ ਟਰੈਕਟਰ, ਛੋਟੇ ਛੋਟੇ ਮੈਸੀ ਟਰੈਕਟਰ ਹੁੰਦੇ ਸੀ ਜੀ ਨਿੱਕੇ ਨਿੱਕੇ। ਪਹਿਲਾਂ ਮੇਰੇ ਕਈ ਵੀਰਾਂ ਨੇ, ਮਤਲਬ ਜਿਹੜੇ ਆਪਣੇ ਹਾਣ ਪ੍ਰਵਾਨ ਦੇ, ਉਹਨਾਂ ਨੇ ਦੇਖਿਆ ਮੈਸੀ ਟਰੈਕਟਰ ਤਾਂ ਹੁਣ ਵੀ ਉਹ ਪਰ ਕਿਤੇ ਕਿਤੇ ਖੜ੍ਹੇ ਆ ਜੀ ਕਿਸੇ ਕਿਸੇ ਦੇ ਪੁਰਾਣੇ। ਅਤੇ ਉਦੋਂ ਯਾਦ ਆਉਂਦਾ ਵੀ ਉਹ ਜਦੋਂ ਯੂਪੀ 'ਚੋਂ ਆਉਂਦੇ ਨਾ, ਅਤੇ ਨਾਲ ਆਪਦੇ ਚੌਲਾਂ ਦਾ ਗੱਟਾ ਲੈ ਕੇ ਆਉਂਦੇ, ਉਹ ਧਰਦੇ, ਉਹ ਰੋਜ਼ ਸ਼ਾਮ ਨੂੰ ਬਣਾਉਂਦੇ, ਅਤੇ ਉਹ ਚੌਲਾਂ ਦੀ ਖੁਸ਼ਬੂ ਹੀ ਅਲੱਗ ਹੁੰਦੀ ਸੀ। ਹੁਣ ਤਾਂ ਉਹ ਮਹਿਕ ਹੀ ਹੈ ਨਹੀਂ ਗੀ। ਅਤੇ ਆਪਣੇ ਵੀ ਜਦੋਂ ਯਾਦ ਆ ਜਾਂਦਾ ਨਾ, ਤਾਂ ਫਿਰ ਐਂ ਲੱਗਦਾ ਹੈਗਾ ਵੀ ਉਹ ਰਾਮੂ ਹੋਰੀ ਬਣਾਉਂਦੇ ਹੁੰਦੇ ਸੀ ਅਤੇ ਆਪਾਂ ਵੀ ਹੁਣ ਧਰੀਏ। ਅਤੇ ਮੈਂ ਵੀ ਅੱਜ ਚੱਕੀ ਕੜਾਹੀ, ਅਤੇ ਕੜਾਹੀ ਦੇ ਵਿੱਚ ਪਾ ਕੇ ਜੀ ਆਪਦਾ ਤੇਲ ਘਿਓ ਜਿਹੜਾ ਕੁਛ ਪਾਉਣਾ ਸੀਗਾ, ਅਤੇ ਵਿੱਚ ਪਾਤਾ ਜੀ ਜੀਰਾ, ਅਤੇ ਵਿੱਚ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਅਤੇ ਵੱਡੀਆਂ ਇਲਾਇਚੀਆਂ ਅਤੇ ਆਪਣੇ ਤੇਜ਼ ਪੱਤਾ, ਇਹ ਸਾਰਾ ਮਸਾਲਾ ਇਹਦੇ ਵਿੱਚ ਕਰਤਾ ਜੀ ਲਟਰ ਪਟਰ ਮੈਂ ਇਕੱਠਾ। ਮੈਂ ਆਖਿਆ ਵੀ ਚੌਲਾਂ ਦਾ ਬੈਵਾਦੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਜੇ ਚੌਲ ਆਪਾਂ ਵੈਸੇ ਉਬਾਲ ਕੇ ਖਾ ਲੈਂਦੇ ਹਾਂ ਤਾਂ ਉਹਦੇ ਨਾਲ ਬੈਵਾਦੀ ਜਿਹੀ ਹੋ ਜਾਂਦੀ ਹੈਗੀ ਹੈ, ਅਤੇ ਜੇ ਸਾਰਾ ਸਮਾਨ ਪਾ ਕੇ ਬਣਾ ਲਈਏ ਨਾ ਤਾਂ ਫਿਰ ਇਹ ਖਰਾਬ ਨਹੀਂ ਕਰਦੇ। ਅਤੇ ਮੈਂ ਵੀ ਅੱਜ ਦੁਪਹਿਰੇ ਜਵਾਕਾਂ ਨੂੰ ਮੈਂ ਆਖਿਆ, ਮੇਰੇ ਉਹ ਗੱਲ ਯਾਦ ਆ ਗਈ ਜਦੋਂ ਅਸੀਂ ਸ਼ਾਮ ਨੂੰ ਖੇਡਣਾ ਨਾ, ਅਤੇ ਉਹ ਪਸ਼ੂਆਂ ਕੰਨੀ ਉਹਨਾਂ ਨੂੰ ਜਗ੍ਹਾ ਬਣੀ ਹੋਈ ਸੀਗੀ, ਮਤਲਬ ਕਮਰੇ ਪਾਏ ਹੋਏ ਸੀ, ਅਤੇ ਉੱਥੇ ਆ ਕੇ ਬਹਿੰਦੇ ਸੀ। ਉਹਨਾਂ ਦਾ ਗਰੁੱਪ ਹੁੰਦਾ ਸੀਗਾ ਜੀ, ਵਾਹਵਾ ਜਾਣੇ ਹੁੰਦੇ ਸੀਗੇ, ਉਹ ਦਾਣੇ ਕੱਢ ਕੇ ਜਾਂਦੇ ਉਹ, ਅਤੇ ਫਿਰ ਮੇਰੇ ਪਾਪੇ ਕੋਲੇ ਉਹਨਾਂ ਨੇ ਰੁਕਣਾ ਆ ਕੇ, ਅਤੇ ਸਾਡੇ ਕੋਲੇ ਉਹ ਸਮਾਨ ਸਮੂਨ ਇੱਧਰ ਧਰਦੇ, ਅਤੇ ਸਾਰੇ ਪਿੰਡ ਦੇ ਉਦੋਂ ਉਹ ਦਾਣੇ ਕੱਢ ਕੇ ਜਾਂਦੇ, ਅਤੇ ਇੱਥੇ ਆ ਕੇ ਸ਼ਾਮ ਨੂੰ ਉਹਨਾਂ ਨੇ ਖਾਣਾ ਪੀਣਾ ਆਪਦਾ ਬਣਾਉਣਾ। ਇੱਕ ਭਈਏ ਦਾ ਨਾਮ ਹੁੰਦਾ ਸੀ ਜੀ ਰਾਮੂ। ਉਹ ਰਾਮੂ ਨੇ ਆ ਕੇ ਪਹਿਲਾਂ ਸਾਰਾ ਖਾਣਾ ਪੀਣਾ ਤਿਆਰ ਕਰਨਾ, ਦੂਜਿਆਂ ਨੇ ਕੰਮ ਧੰਦਾ ਕਰਕੇ ਅਤੇ ਆ ਜਾਣਾ, ਅਤੇ ਅਸੀਂ ਦੇਖਦੇ ਰਹਿੰਦੇ ਵੀ ਰਾਮੂ ਕਰਦਾ ਕੀ ਆ। ਉਹ ਚੌਲ ਚੂਲ ਬਣਾਉਂਦਾ, ਅਤੇ ਫਿਰ ਉਹਨਾਂ ਨੇ ਕੀ ਕਰਨਾ ਜੀ, ਇਕੱਠੇ ਕਰਨੇ ਅਤੇ ਪਰਾਤ ਦੇ ਵਿੱਚ ਪਾ ਲੈਣੇ, ਅਤੇ ਫਿਰ ਸਾਰਿਆਂ ਨੇ ਇਕੱਠੇ ਬਹਿ ਜਾਣਾ। ਅਸੀਂ ਦੇਖ ਕੇ ਆਉਂਦੇ ਅਤੇ ਹੱਸਣਾ ਵੀ ਅਸੀਂ। ਮਾਂ ਨੂੰ ਦੱਸਣਾ ਆ ਕੇ, ਕਹਿੰਦੇ ਮਾਂ ਉੱਥੇ ਨਾ ਐਂ ਕਰਕੇ ਆਏ ਬਣਾ ਕੇ, ਅਤੇ ਉਹ ਇਸ ਤਰ੍ਹਾਂ ਖਾਈ ਜਾਂਦੇ। ਉਹ ਕਹਿੰਦੇ ਪੁੱਤ ਇਹਨਾਂ ਦਾ ਖਾਣਾ ਹੈ, ਇਹ ਚੌਲ ਹੀ ਜ਼ਿਆਦਾ ਖਾਂਦੇ ਨੇ। ਅਤੇ ਕਦੇ ਕਦੇ ਆਪਾਂ ਨੂੰ ਵੀ ਚੰਗੇ ਲੱਗਦੇ ਆ। ਜਵਾਕ ਆਏ ਹੋਏ ਆ, ਮੈਂ ਯਾਦ ਕਰਨ ਲੱਗ ਗਈ, ਮੈਂ ਗੱਲ ਦੱਸਣ ਲੱਗ ਗਈ, ਉਹ ਕਹਿੰਦੇ ਨਾਨੀ ਸਾਨੂੰ ਵੀ ਬਣਾ ਕੇ ਦਿਓ। ਫਿਰ ਭਾਈ ਮੈਂ ਆਹ ਪਿਆਜ਼ ਵਗੈਰਾ ਕੱਟੇ, ਪਹਿਲਾਂ ਆਪਾਂ ਮਸਾਲਾ ਪਾ ਲਿਆ ਅਤੇ ਹੁਣ ਪਾ ਲਿਆ ਆਪਾਂ ਪਿਆਜ਼। ਪਿਆਜ਼ ਪਾ ਕੇ ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਭੁੰਨ ਲਾਂਗੇ, ਜ਼ਿਆਦਾ ਨਹੀਂ ਭੁੰਨਣੇ ਜੀ, ਜ਼ਿਆਦਾ ਲਾਲ ਨਹੀਂ ਕਰਨੇ। ਮੈਨੂੰ ਕਈ ਭੈਣਾਂ ਮੈਸੇਜ ਵੀ ਕਰ ਦਿੰਦੀਆਂ, ਕਮੈਂਟ ਵੀ ਕਰਦੇ, ਤੁਸੀਂ ਪਿਆਜ਼ ਕੱਚੇ ਰੱਖਦੇ ਹੋ ਜੀ, ਪਰ ਜ਼ਿਆਦਾ ਪਿਆਜ਼ ਲਾਲ ਕੀਤੇ ਤੋਂ ਵੀ ਫਿਰ ਚੌਲ ਵਧੀਆ ਨਹੀਂ ਬਣਦੇ ਹੈਗੇ, ਹੈ ਨਾ। ਆਪਾਂ ਬਣਾਉਣ ਲੱਗੇ ਸੀ ਜੀ ਅੱਜ ਨਮਕੀਨ ਚੌਲ, ਅਤੇ ਯਾਦ ਆ ਗਿਆ ਵੀ ਰਾਮੂ ਬਣਾਉਂਦਾ ਹੁੰਦਾ ਸੀ ਅਤੇ ਰਾਮੂ ਵਰਗੇ ਆਪਾਂ ਵੀ ਬਣਾ ਲੈਣੇ, ਪਰ ਉਹ ਮਹਿਕ ਹੈ ਨਹੀਂ ਗੀ, ਪਹਿਲਾਂ ਵਾਲੀ ਮਹਿਕ ਹੁਣ ਹੈ ਨਹੀਂ ਗੀ, ਬਿਲਕੁਲ ਵੀ ਨਹੀਂ ਉਹੋ ਜਿਹੀ ਮਹਿਕ ਆਉਂਦੀ। ਉਹ ਪਤਾ ਨਹੀਂ ਕਿਹੜੇ ਚੌਲ ਹੁੰਦੇ ਸੀ, ਪਤਾ ਨਹੀਂ ਕਿਹੜਾ ਮਤਲਬ ਕਿ ਉਹ ਵਰਾਇਟੀ ਸੀਗੀ ਜਿਹਦੇ ਵਿੱਚੋਂ ਇੰਨੀ ਮਹਿਕ ਆਉਂਦੀ ਸੀ। ਉਹ ਗੱਟਾ ਭਰ ਕੇ ਲਿਆਉਂਦੇ ਅਤੇ ਜਾਣ ਲੱਗੇ ਬਸ ਗੱਟਾ ਖਾਲੀ ਕਰਕੇ ਚਲੇ ਜਾਂਦੇ ਸੀ। ਖਾਸਾ ਜਾਣੀ ਕਿ ਮਤਲਬ ਖਾਂਦੇ ਸੀ ਸ਼ਾਮ ਨੂੰ, ਉਹ ਚੌਲ ਹੀ ਖਾਂਦੇ, ਉਹਨਾਂ ਦੀ ਖੁਰਾਕ ਹੁੰਦੀ ਹੈ ਨਾ ਫਿਰ ਇਹਨਾਂ ਦੀ ਯੂਪੀ ਵਾਲਿਆਂ ਦੀ।
ਤੇ ਆਹ ਦੇਖੋ ਜੀ ਤੁਸੀਂ, ਹੁਣ ਆਪਾਂ ਤਾਂ ਮਤਲਬ ਪਿਆਜ਼ ਤਾਂ ਲਏ ਭੁੰਨ, ਭੁੰਨ ਭੰਨ ਕੇ ਪਿਆਜ਼, ਤੇ ਆਪਾਂ ਹੁਣ ਅਗਲੀ ਮਤਲਬ ਇਹਦੇ ਵਿੱਚ ਕੀ ਪਾਉਣਾ ਉਹ ਵੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਤੇ ਨਾਲੇ ਜਾਂਦੇ ਜਾਂਦੇ ਦੇਖਦੇ ਦੇਖਦੇ ਭਾਈ ਤੁਸੀਂ ਇੰਨਾ ਕਮੈਂਟ ਜ਼ਰੂਰ ਕਰਿਓ ਮੈਨੂੰ ਵੀ ਕਿਹਨੂੰ ਕਿਹਨੂੰ ਯਾਦ ਆਇਆ ਵੀ ਆਪਣੇ ਮੈਸੀ ਟਰੈਕਟਰ ਲੈ ਕੇ ਆਉਂਦੇ ਹੁੰਦੇ ਸੀ, ਕਿਉਂਕਿ ਜਾਂ ਤਾਂ ਫਿਰ ਉਦੋਂ ਗਾਹੁੰਦੇ ਹਨਾ, ਊਠਾਂ ਨਾਲ ਗਾਹੁੰਦੇ ਹੁੰਦੇ ਸੀਗੇ, ਅਸੀਂ ਦੇਖੇ ਆ ਪਿੜ ਹੁੰਦੇ ਸੀ ਜੀ। ਹੁਣ ਤਾਂ ਪਿੜ ਹੀ ਖਤਮ ਹੋ ਗਏ ਕਿਉਂਕਿ ਸਾਧਨ ਹੋ ਗਏ ਜ਼ਿਆਦਾ ਤੇ ਪਿੜ ਹੁਣ ਖਤਮ ਹੋ ਗਏ। ਬਸ ਕਿਹੜੇ ਪਿੜ ਜੀ, ਤੇ ਬਸ ਗੱਪ ਵਾਂਗੂ ਤਾਂ ਦਾਣੇ ਨਿਕਲੇ ਆਉਂਦੇ ਆ। ਇੰਨੇ ਚਿਰ 'ਚ ਤਾਂ, ਜਿੰਨਾ ਚਿਰ ਆਪਾਂ ਗੱਲ ਕਰਨ 'ਤੇ ਲਾਏ, ਇੰਨੇ ਚਿਰ ਤਾਂ ਟਰਾਲੀਆਂ ਵਾਰਾਂ 'ਚ ਆ ਜਾਂਦੀਆਂ ਨੇ ਵੀ ਭਾਈ ਹਾਂਜੀ ਦਾਣੇ ਕੱਢ ਲਏ। ਮਸ਼ੀਨੀ ਯੁੱਗ ਹੋ ਗਿਆ ਜੀ, ਮਸ਼ੀਨਾਂ ਹੁਣ ਮਿੰਟ ਲਾਉਂਦੀਆਂ ਨੇ। ਤੇ ਥੋੜ੍ਹੇ ਜਿਹੇ ਪਾ ਲਏ ਜੀ ਆਪਾਂ ਆਲੂ ਕੱਟ ਕੇ ਇਹਦੇ ਵਿੱਚ। ਆਲੂਆਂ ਦਾ ਟੇਸਟ ਹੀ ਵੱਖਰਾ ਆਉਂਦਾ ਹੈਗਾ ਚੌਲਾਂ ਦੇ ਵਿੱਚੋਂ, ਬਹੁਤ ਸਵਾਦ ਲੱਗਦੇ ਨੇ ਇਹ। ਵੱਡੀਆਂ ਇਲਾਇਚੀਆਂ ਵੀ ਬੈਬਾਦੀ ਨਹੀਂ ਹੋਣ ਦਿੰਦੀਆਂ ਜੀ, ਗੈਸ ਨਹੀਂ ਬਣਨ ਦਿੰਦੀਆਂ। ਤੇ ਕਾਲੀਆਂ ਮਿਰਚਾਂ ਤੇ ਜੀਰਾ ਹੈ ਨਾ, ਤੇਜ਼ ਪੱਤਾ, ਜਾਣੀ ਕਿ ਇਹਨਾਂ ਦਾ ਸਵਾਦ ਹੀ ਵੱਖਰਾ ਹੁੰਦਾ। ਤੇ ਚਾਰ ਪੰਜ ਮੈਂ ਲੌਂਗ ਪਾਏ ਆ ਜੀ ਇਹਦੇ ਵਿੱਚ। ਤੇ ਆਹ ਲਓ ਜੀ, ਆਪਾਂ ਪਾਤਾ ਜੀ ਨਮਕ ਇਹਦੇ ਵਿੱਚ। ਸਵਾਦ ਅਨੁਸਾਰ ਨਮਕ ਪਾ ਲੈਣਾ, ਕੋਈ ਜ਼ਿਆਦਾ ਖਾਂਦਾ ਜੀ ਤੇ ਕੋਈ ਘੱਟ ਖਾਂਦਾ ਹੈਗਾ। ਸਵਾਦ ਅਨੁਸਾਰ ਆਪਾਂ ਨਮਕ ਪਾ ਲਿਆ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਉਣੀ ਆ। ਹਲਦੀ ਬਿਨਾਂ ਨਾ ਫਿਰ ਇਹ ਸੋਹਣੇ ਨਹੀਂ ਲੱਗਣੇ। ਮੈਨੂੰ ਸ਼ੁਰੂ ਤੋਂ ਆਦਤ ਹੈ ਜੀ, ਵੈਸੇ ਕਈ ਘਰ ਚੌਲ ਬਣਾਉਂਦੇ ਨੇ ਹਲਦੀ ਨਹੀਂ ਪਾਉਂਦੇ ਵਿੱਚ, ਮੈਂ ਸ਼ੁਰੂ ਤੋਂ ਹਲਦੀ ਪਾਉਣੀ ਪਾਉਣੀ ਹੈ, ਕਿਉਂਕਿ ਇੱਕ ਚੌਲ ਤੇ ਆਲੂ ਤੇ ਫਿਰ ਇਹ ਹਲਦੀ ਪਾਈ ਹੋਵੇ ਤਾਂ ਇਹ ਐਂਟੀਬਾਇਓਟਿਕ ਹੁੰਦਾ ਜੀ ਬੋਡੀ ਦਾ, ਇਹ ਖਰਾਬ ਨਹੀਂ ਕਰਨ ਦਿੰਦੀ ਹੈਗੀ ਚੌਲਾਂ ਦਾ ਬਿਲਕੁਲ ਵੀ, ਉਹ ਮਤਲਬ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਬੈਬਾਦੀ ਨਹੀਂ ਰਹਿੰਦੀ ਹੈਗੀ। ਲਓ ਜੀ, ਪਹਿਲਾਂ ਆਪਾਂ ਆਹ ਪਾ ਲਏ, ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਕੀ ਕੀਤਾ ਜੀ, ਰਲਾ ਲਿਆ ਸਮਾਰ ਕੇ ਆਪਾਂ ਇਹਨਾਂ ਨੂੰ, ਮਤਲਬ ਆਪਣੇ ਨਮਕ ਤੇ ਹਲਦੀ ਰਲਾ ਲਈ। ਜਦੋਂ ਪਹਿਲਾਂ ਮਤਲਬ ਦਾਣੇ ਕੱਢ ਕੇ ਹਟਦੇ ਨਾ ਜੀ, ਜਦੋਂ ਪਿੜ ਵਿਹਲੇ ਕਰਦੇ ਹੁੰਦੇ ਸੀ ਤੇ ਉਦੋਂ ਕੀ ਕਰਦੇ, ਸਾਰੇ ਜਵਾਕਾਂ ਨੂੰ ਲਿਆ ਕੇ ਦਿੰਦੇ ਜੀ, ਉਹ ਟਾਂਗਰ ਹੁੰਦੇ, ਕਣਕ ਦਾਣੇ ਦੇ ਦਿੰਦੇ, ਕਹਿੰਦੇ ਆਹ ਲਓ ਤੁਹਾਡੀ ਰੀੜੀ, ਹੈ ਨਾ, ਰੀੜੀ ਦਿੰਦੇ ਹੁੰਦੇ ਸੀ ਜੀ। ਹੁਣ ਤਾਂ ਕੋਈ ਜਵਾਕਾਂ ਨੂੰ ਵੀ ਰੀੜੀ ਨਹੀਂ ਦਿੰਦਾ ਹੈਗਾ ਤੇ ਨਾ ਹੀ ਜਵਾਕ ਰੀੜੀ ਮੰਗਦੇ ਆ। ਅੱਗੇ ਤਾਂ ਸਾਰੇ ਘਰ ਕੁੜੀਆਂ ਨੂੰ ਦੇ ਕੇ ਜਾਂਦੇ, ਇਹ ਤਾਂ ਮੇਰੇ ਦੇਖਣ ਦੀਆਂ ਚੀਜ਼ਾਂ ਜੀ, ਕਹਿ ਦਿੰਦੇ ਭਾਈ ਆਹ ਕੁੜੀਆਂ ਦੇ ਹਿੱਸੇ ਦਾ ਕੱਢਤਾ। ਉਦੋਂ ਪੁੰਨਦਾਨ ਬਾਹਲੇ ਕਰਦੇ ਹੁੰਦੇ ਸੀ ਲੋਕ, ਹੈ ਨਾ। ਆਹ ਲਓ ਜੀ, ਆਪਾਂ ਚੌਲ ਵੀ ਧੋ ਕੇ ਤੇ ਵਿੱਚ ਪਾ ਲਏ ਹੁਣ ਇਹਦੇ 'ਚ। ਤੇ ਉਦੋਂ ਪੁੰਨਦਾਨ ਕਰਦੇ ਸੀ ਜ਼ਿਆਦੇ ਜੀ, ਤੇ ਕਣਕ ਦਾਣੇ ਵੀ ਸੁੱਖ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਬਥੇਰੇ ਹੁੰਦੇ ਹੁੰਦੇ ਸੀਗੇ। ਤੇ ਹੁਣ ਤਾਂ ਜਵਾਕਾਂ ਨੂੰ ਐਂ ਨਹੀਂ ਪਤਾ ਵੀ ਟਾਂਗਰ ਕਿਹੜੇ ਹੁੰਦੇ ਤੇ ਸ਼ੱਕਰਪਾਰੇ ਕਿਹੜੇ ਹੁੰਦੇ ਨੇ। ਉਦੋਂ ਲੈ ਕੇ ਜਾਣਾ ਤੇ ਦਾਣੇ ਉਹ ਦੇ ਆਉਣੇ, ਤੇ ਉਦੋਂ ਉਹੀ ਗੂਗਲ ਪੇ, ਫੋਨ ਪੇ ਹੁੰਦਾ ਸੀਗਾ ਜੀ ਬਸ, ਜਿਹੜੇ ਆਪਾਂ ਲੈ ਜਾਂਦੇ ਸੀਗੇ ਭਰ ਕੇ, ਮਤਲਬ ਬੋਟੇ ਹੁੰਦੇ ਸੀ ਬਣੇ ਉਦੋਂ ਗੱਤੇ ਦੇ ਤੇ ਚੀਕਣੀ ਮਿੱਟੀ ਦੇ ਇਕੱਠੇ ਕਰਕੇ ਬੁੜੀਆਂ ਬਣਾਉਂਦੀਆਂ, ਮਤਲਬ ਤੌੜਿਆਂ ਦੇ ਵਿੱਚ, ਮਟਕਿਆਂ ਦੇ ਵਿੱਚ ਉਹ ਭਿਉਂ ਕੇ ਰੱਖਦੀਆਂ ਕਈ ਕਈ ਦਿਨ, ਚੀਕਣੀ ਮਿੱਟੀ ਤੇ ਗੱਤਾ, ਗੱਤੇ ਜਿਹੜੇ ਆ ਕਾਪੀਆਂ ਵਾਲੇ ਹੁੰਦੇ ਨੇ, ਤੇ ਉਹ ਭਿਉਂ ਕੇ ਰੱਖਣੇ ਤੇ ਫਿਰ ਉਹ ਵਧੀਆ ਬਣ ਜਾਣਾ, ਉਹਨਾਂ ਨੂੰ ਗੁੰਨ ਲੈਣਾ ਚੰਗੀ ਤਰ੍ਹਾਂ, ਫਿਰ ਉਹਦੇ ਬੋਟੇ ਥੱਪਣੇ, ਬੋਟੇ ਬਣਾਉਣੇ ਜੀ, ਉਹਦੇ ਵਿੱਚ ਪਾ ਕੇ ਦਾਣੇ ਸਾਰਿਆਂ ਨੂੰ ਵੰਡਣੇ, ਮਤਲਬ 5-5 ਕਿੱਲੋ, 7-7 ਕਿੱਲੋ ਇੱਕ ਇੱਕ ਜਾਣੇ ਨੂੰ ਦਾਣੇ ਦਿੰਦੇ ਹੁੰਦੇ ਸੀਗੇ। ਤੇ ਉਦੋਂ ਫਿਰ ਨਾਲ ਦੀ ਨਾਲ ਹੀ ਚੱਕਣੇ ਤੇ ਫਟਾਫਟ ਭੱਜਣਾ, ਭੱਜ ਕੇ ਦੁਕਾਨਾਂ 'ਤੇ ਜਾਣਾ ਤੇ ਉਹ ਵੇਚ ਆਉਣੇ ਜੀ, ਤੇ ਟਾਂਗਰ ਲਿਆਉਣੇ ਤੇ ਆਪਦੇ ਆਪਦੇ ਹਿੱਸੇ ਦੇ ਲਿਆ ਕੇ ਖਾ ਲੈਣੇ, ਰੱਖਣੇ ਸਾਂਭ ਕੇ, ਹੈ ਨਾ। ਆਹ ਲਓ ਜੀ, ਆਪਾਂ ਹੁਣ ਇਹਨੂੰ ਢੱਕਤਾ। ਹੁਣ ਆਏਂ ਨਾ ਕਹਿ ਦਿਓ ਵੀ ਆਹ ਕੋਕਰੇਚ ਜੇ ਕੀ ਫਿਰਦੇ ਆ, ਵੱਡੀਆਂ ਇਲਾਇਚੀਆਂ ਜੀ।
ਵੱਡੀਆਂ ਇਲਾਇਚੀਆਂ ਨੇ, ਇਹ ਇਹਦੇ ਵਿੱਚ ਤੁਰੀਆਂ ਫਿਰਦੀਆਂ ਨੇ। ਇਹ ਹੁਣ ਤਿਆਰ ਹੋ ਜਾਣਗੇ। ਆਪਾਂ ਕੀ ਕੀਤਾ, ਜਦੋਂ ਇੱਕ ਵਾਰੀ ਇਹਨਾਂ ਨੂੰ ਧਰਤਾ ਨਾ, ਤੇ ਆਪਾਂ ਹੁਣ ਇਹਨੂੰ ਘੱਟ ਅੱਗ ਕਰਕੇ ਧਰ ਦੇਣਾ, ਯਾਨੀ ਕਿ ਸਿਮ ਕਰਕੇ ਧਰ ਦੇਣਾ। ਆਹ ਦੇਖੋ ਤੁਸੀਂ, ਤਿਆਰ ਹੋਈ ਜਾਂਦੇ ਨੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹਿਲਾ ਕੇ ਦੇਖ ਲੈਂਦੇ ਹਾਂ ਵੀ ਇਹਨਾਂ ਦਾ ਕੀ ਸ਼ਕਲ ਸੂਰਤ ਇਹਨਾਂ ਦੀ ਕੀ ਬਣ ਗਈ, ਹੈ ਨਾ। ਮੈਨੂੰ ਤਾਂ ਸੋਹਣੇ ਲੱਗੀ ਜਾਂਦੇ ਜੀ, ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਤੇ ਨਾਲੇ ਪੁਰਾਣੀ ਯਾਦ ਕਿਹਨੂੰ ਕਿਹਨੂੰ ਆ ਗਈ। ਜਿਹੜੇ ਮੇਰੇ ਹਾਣ ਦੇ ਹੋਣਗੇ, ਉਹਨਾਂ ਨੂੰ ਸਭ ਪਤਾ ਹੋਊਗਾ ਵੀ ਮੈਸੀ ਟਰੈਕਟਰ ਕਿਹੜੇ ਹੁੰਦੇ ਸੀ ਤੇ ਕਿਵੇਂ ਆਪਣੇ ਮਤਲਬ ਕਿ ਆਉਂਦੇ ਹੁੰਦੇ ਸੀ ਦਾਣੇ ਕੱਢਣ ਵਾਲੇ ਜੀ, ਕਿਵੇਂ ਉਹਨਾਂ ਦਾ ਗਰੁੱਪ ਹੁੰਦਾ ਸੀ ਤੇ ਕਿਵੇਂ ਉਹ ਚੌਲ ਬਣਾ ਬਣਾ ਕੇ ਖਾਂਦੇ ਹੁੰਦੇ ਸੀ, ਹੈ ਨਾ। ਤੇ ਕਦੇ ਕਦੇ ਚੀਜ਼ਾਂ ਇਹ ਬੜੀਆਂ ਚੰਗੀਆਂ ਲੱਗਦੀਆਂ, ਜਦੋਂ ਖਾਸ ਕਰਕੇ ਜਦੋਂ ਬੱਚੇ ਆਏ ਹੋਣ, ਉਦੋਂ ਐਂ ਲੱਗਦਾ ਵੀ ਹਾਂ, ਆਹ ਚੀਜ਼ ਬਣਾ ਲਈ ਤੇ ਇਕੱਠੇ ਬਹਿ ਕੇ ਬੱਚਿਆਂ ਨੂੰ ਵਿਛਾ ਦਿਓ ਚਟਾਈ ਤੇ ਉਹਨਾਂ ਨੂੰ ਬਿਠਾ ਦਿਓ ਜੀ ਤੇ ਖਾ ਲੈਂਦੇ ਨੇ ਨਾਲੇ ਖੁਸ਼ ਹੋ ਕੇ। ਆਹ ਦੇਖੋ ਜੀ, ਕਿੱਡੇ ਸੋਹਣੇ ਬਣ ਗਏ, ਮੈਂ ਕਹਿੰਦੀ ਹਾਂ ਭਾਫਾਂ ਹੀ ਪਈਆਂ ਨਿਕਲਦੀਆਂ ਨੇ। ਆਹ ਦੇਖੋ ਤੁਸੀਂ, ਇਹਦੇ 'ਚ ਪਾਣੀ ਪੂਣੀ ਕੁਛ ਨਹੀਂ ਰਿਹਾ ਹੈਗਾ, ਹੁਣ ਭਾਫ ਇਹਦੇ 'ਚੋਂ ਨਿਕਲੀ ਜਾਂਦੀ ਹੈ ਜੀ ਤੇ ਰੰਗ ਬਰੰਗੇ ਮੈਂ ਕਹਿੰਦੀ ਹਾਂ ਵੰਨ ਸਵੰਨੇ ਹੋ ਗਏ ਇਹ ਤਿਆਰ। ਆਹ ਦੇਖੋ, ਤੁਹਾਨੂੰ ਹਿਲਾ ਕੇ ਦਿਖਾਉਣੇ ਆ। ਤੇ ਦੇਖੋ ਤੁਸੀਂ, ਆਹ ਤੇਜ ਪੱਤਾ ਵੀ ਅੱਡ ਹੀ ਪਿਆ। ਬਣ ਗਏ ਨਾ ਇਹ ਵਿਆਹ ਵਾਲੀ ਪਾਰਟੀ ਵਾਲੇ ਦਿਨ ਜਿਹੜੇ ਬਣੇ ਹੁੰਦੇ ਨੇ, ਬਸ ਉਹ ਇੰਨਾ ਹੁੰਦਾ ਵੀ ਉਹ 'ਚ ਹਲਦੀ ਨਹੀਂ ਪਾਉਂਦੇ ਤੇ ਮੈਂ ਚੱਕੀ ਜੀ ਤੇ ਹਲਦੀ ਪਾਤੀ। ਹਲਦੀ ਪਾ ਕੇ ਇਹਨਾਂ ਨਾਲ ਤਾਂ ਆਲੂਆਂ ਦਾ ਕਲਰ ਸੋਹਣਾ ਹੋ ਗਿਆ ਹਲਦੀ ਨਾਲ ਤੇ ਨਾਲੇ ਚੌਲਾਂ ਦਾ ਕਲਰ ਸੋਹਣਾ ਹੋ ਗਿਆ। ਤੁਸੀਂ ਵੀ ਕੁੜੀਓ ਬਣਾਇਓ ਭਾਈ, ਖਾਇਓ ਤੇ ਨਾਲੇ ਕਰਿਓ ਪੁਰਾਣੀਆਂ ਯਾਦਾਂ ਤਾਜ਼ੀਆਂ, ਹੈ ਨਾ। ਤੇ ਹੁਣ ਆਪਾਂ ਕੀ ਕਰਨਾ ਜੀ, ਇਹਨਾਂ ਨੂੰ ਹਿਲਾ ਲੈਣਾ ਹੈਗਾ। ਹੁਣ ਆਪਾਂ ਜਵਾਕ ਇਕੱਠੇ ਕਰਕੇ ਬਹਾ ਲੈਣੇ ਨੇ, ਇੱਕ ਥਾਲ ਦੇ ਵਿੱਚ ਪਾ ਦੇਣਾ ਹੈ ਤੇ ਨਾਲ ਦਹੀਂ ਫੜਾ ਦੇਣੀ ਹੈ ਤੇ ਆਪੇ ਆਪਦਾ ਦਹੀਂ ਰਲਾ ਲੈਣਗੇ ਤੇ ਨਾਲ ਨਾਲ ਭਾਈ ਇਹ ਖਾ ਵੀ ਲੈਣਗੇ। ਵੱਡੀਆਂ ਇਲਾਇਚੀਆਂ ਵੀ ਵਿਚਾਰੀਆਂ ਤੁਰੀਆਂ ਫਿਰਦੀਆਂ ਨੇ। ਥੋੜ੍ਹੀ ਜਿਹੀ ਆਪਾਂ ਇਹਨਾਂ ਨੂੰ ਭਾਫ ਲਵਾਵਾਂਗੇ, ਜਿਵੇਂ ਹੁਣ ਆਪਾਂ ਹਿਲਾ ਤਾ, ਬਸ ਹੁਣ ਇਹਨਾਂ ਨੂੰ ਭਾਫ ਦੇ ਦਿਓ ਜੀ ਉੱਤੇ। ਕਈ ਵਾਰੀ ਆਪਾਂ ਗਿੱਲਾ ਕਰਕੇ ਕੱਪੜਾ ਵੀ ਉੱਤੇ ਰੱਖ ਦਈਦਾ, ਭਾਫ ਆ ਜਾਂਦੀ ਹੈ। ਆਹ ਦੇਖੋ ਜੀ ਤੁਸੀਂ, ਕਿਵੇਂ ਬਣੇ ਨੇ ਸੁੱਕੇ ਸੁੱਕੇ। ਤੇ ਆਪਾਂ ਚੱਕੀ ਪਲੇਟ ਤੇ ਪਲੇਟ ਦੇ ਵਿੱਚ ਪਾਏ ਤੇ ਕਰ ਦਿਓ ਹੁਣ ਕਮੈਂਟ ਤੇ ਕਰ ਲਓ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ, ਹੈ ਨਾ। ਤੇ ਆ।